ਇਹ ਝੋਟੀ ਵੀਰੇ ਲੈ ਕੇ ਆਂਦੀ ਤੀ ਅਸੀਂ ਨੇ 2 ਸਾਲ ਪਹਿਲਾਂ ਹਰਿਆਣੇ ਚੋਂ।
ਠੀਕ ਆ ਜੀ।
ਹਾਂ, ਇਹ ਦੁੱਧ ਦਿੰਦੀ ਆ 22-23 ਕਿਲੋ।
ਠੀਕ ਆ ਜੀ।
ਹਾਂਜੀ ਹਾਂ, ਇਹਦਾ ਕੱਟਰੂ ਵੀ ਮਰਿਆ ਹੋਇਆ ਤਾਂ ਵੀ ਦੁੱਧ ਦੇਈ ਜਾਂਦੀ ਹੈ।
ਠੀਕ ਆ ਜੀ।
ਹਾਂਜੀ ਹਾਂ।
ਤੇ ਆਏ ਬਾਈ ਨੇ ਆਪਣੀ ਵੀਡੀਓ ਤੋਂ ਲਈ ਤੀ ਝਲੂਰ ਵਾਲੇ ਨਿੰਮੇ ਤੋਂ 1 ਲੱਖ ਤੇ 4 ਦੀ, ਛੋਟੀ ਜ਼ਰੂਰ ਆ ਪਰ ਜਿਹਨੂੰ ਯਾਰ ਇਹਦੀ ਪਰਖ ਆ ਨਾ, ਬਰੀਕ ਆ ਜਮਾ।
ਹਾਂ ਹਾਂ, ਜਦੋਂ ਅਸੀਂ ਇਹ ਟੈਂਪੂ 'ਚ ਨਾ ਲਾਹੀ, ਛੋਟੇ ਹਾਥੀ 'ਚ ਆਈ ਤੀ ਇਹ, ਉਹ ਐ ਬੈਠੀ ਸੀ। ਭਾਈ ਮੇਰਾ ਕਹਿੰਦਾ ਯਾਰ ਇਹ ਨਿੱਕੀ ਜੀ ਵੀ ਕੀ ਦੁੱਧ ਦੇ ਦੂਗੀ ਵੀ ਆਪਾਂ ਨੇ।
ਡਰ ਜਾ ਨਹੀਂ ਲੱਗਾ ਕਰਾਂ
ਹਾਂ, ਡਰ ਜਿਹਾ ਲੱਗਿਆ ਕਿ ਨਾ ਹਿੱਲ ਗਏ ਅਸੀਂ ਜਦੋਂ ਇਹ ਦੁੱਧ ਨਿੰਮੇ ਨੇ ਵੀ ਨਿੱਕੀ ਜੀ ਮੈਚ ਭੇਜਤੀ ਫੋਨ ਤੇ, ਪਹਿਲੀ ਮੈਚ ਮੰਗਾਈ ਦਿੱਤੀ।
ਵੀ 1 ਲੱਖ 4 ਲੈ ਲਿਆ ਨਿੰਮੇ ਨੇ, ਵੀ ਕਿਹੜਾ ਦੁੱਧ ਦੇਊਗੀ ਇਹ। ਠੀਕ ਹੈ, ਠੀਕ ਹੈ ਗੱਲ।
ਹੂੰ, ਜਦੋਂ ਚੋਈ ਬਸ ਫਿਰ ਤਾਂ ਵਧੀਆ ਕਮਾਲ ਕਰ ਗਈ।
ਫਿਰ ਜਦੋਂ ਚੋਈ
ਹੁਣ ਉਹੀ ਆਪਾਂ ਉਹ ਤੋਂ ਦੁਬਾਰੇ ਫੇਰ ਬਾਈ ਤੋਂ ਫੋਨ ਤੇ ਮੰਗਾਈਆਂ ਨੇ।
ਕਿੰਨੀਆਂ ਕਮਾਈਆਂ ਆ ਗਈਆਂ ਨਿੰਮੇ ਤੋਂ?
ਨਿੰਮੇ ਤੋਂ ਆ ਗਏ ਆਪਣੇ 2-3 ਪਸ਼ੂ ਵੀਰੇ।
ਦੋ। ਤੇ ਬਾਕੀ ਜਿਵੇਂ ਆਪਾਂ ਕਹਿ ਲੈਣੇ ਆ ਵੀ ਹੋਰ ਬਿਜ਼ਨਸ ਨਾਲੋਂ ਇਹ ਬਿਜ਼ਨਸ ਕਿਵੇਂ ਲੱਗਦਾ ਤੁਹਾਨੂੰ?
ਇਹ ਜਿਵੇਂ ਕਹਿ ਦਿੰਦੇ ਵੀ ਜਿਵੇਂ ਸ਼ਾਂਤੀ ਜੀ ਵਾਲਾ ਬਿਜ਼ਨਸ ਆ, ਉਧਰ ਭੱਜ ਦੌੜ ਜੀ ਕਰਕੇ ਇੱਥੇ ਬਹਿ ਕੇ ਸ਼ਾਂਤੀ ਜੀ ਮਿਲਦੀ ਆ।
ਅੱਛਾ, ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਸੰਗਾਲੀ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਇੱਕ ਕੱਟਾ ਬਕਾਊ ਆ ਬਾਈ ਕੋਲੇ, ਕੱਟਾ ਲਾ ਲਿਓ, ਬੁੱਲ ਲਾ ਲਿਓ ਤੇ ਝੋਟਾ ਲਾ ਲਿਓ। ਕੱਟਾ ਤਾਂ ਕਹਤਾ ਕਿਉਂਕਿ ਇਹ ਦੰਦਾਂ 'ਚ ਹੀ ਹੈ, ਚੰਗੇ ਰਿਕਾਰਡ ਵਾਲਾ, ਮਾਦਰ ਫਾਦਰ ਵਾਲਾ, ਤੇ ਸੇਲ ਬਾਈ ਕਹਿੰਦਾ ਆਪਾਂ ਨੇ ਇਹ ਕਰਨਾ। ਤੇ ਬਾਕੀ ਜਿਹੜਾ ਬਾਈ ਦਾ ਕੰਮ ਆ, ਕੰਮ ਹੈਗਾ ਸੱਜਣੋ ਬਾਈ ਦਾ ਸ਼ੌਂਕ ਵਾਲਾ। ਇੱਕ ਬਿਜ਼ਨਸ ਹੁੰਦਾ, ਇੱਕ ਹੁੰਦਾ ਸੱਜਣੋ ਸ਼ੌਂਕ। ਸ਼ੌਂਕ ਕਹਿੰਦੇ ਵੀ ਸਭ ਤੋਂ ਵੱਡਾ ਹੁੰਦਾ, ਬਿਜ਼ਨਸ ਹੁੰਦਾ 2 ਨੰਬਰ ਤੇ, ਸ਼ੌਂਕ ਹੁੰਦਾ ਪਹਿਲੇ ਤੇ। ਤੇ ਜਿੰਨੇ ਕ ਬਾਈ ਨੇ ਸ਼ੌਂਕ ਨਾਲ ਇੱਥੇ ਜਿਵੇਂ ਆਪਾਂ ਕਹਿ ਲਈਏ ਫਾਰਮ ਖੇਤ 'ਚ ਤਿਆਰ ਕਰਿਆ, ਉਹ ਫਾਰਮ ਤੇ ਵੀ ਇੱਕ ਝਾਤ ਮਰਵਾਉਂਗਾ, ਪਰ ਉਹਨਾਂ 'ਚੋਂ ਕੋਈ ਵੀ ਪਸ਼ੂ ਵਿਕਾਊ ਨਹੀਂ ਹੈਗਾ, ਵਿਕਾਊ ਸਿਰਫ ਇਹ ਕੱਟਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਰੇਟ ਇਹਦਾ ਵੀਡੀਓ 'ਚ ਹੀ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਵੇਂ ਬਾਈ ਨੇ ਸਿਸਟਮ ਸ਼ੁਰੂ ਕਰਿਆ, ਥੋੜੀ ਬਾਹਲੀ ਜਾਣਕਾਰੀ ਮੈਂ ਤੁਹਾਨੂੰ ਬਾਈ ਤੋਂ ਉਹਦੀ ਵੀ ਲੈ ਕੇ ਦੇਊਂਗਾ। ਬੇਰੁਜ਼ਗਾਰੀ ਦੂਰ ਕਰੂਗਾ ਉਹ, ਜਿਹੜਾ ਮੈਂ ਤੁਹਾਨੂੰ ਅੱਜ ਰਾਜ ਐ ਮੰਨ ਲਓ ਵੀ ਦੱਸੂਗਾ। ਜਿਵੇਂ ਭਰਾ ਬਾਹਰ ਵਗ ਜਾਂਦੇ ਨੇ, ਕੰਮ ਯਾਰ ਇੱਥੇ ਵੀ ਬਹੁਤ ਨੇ, ਕੰਮ ਕ੍ਰੀਏਟ ਕਰਨ ਵਾਲਾ ਸੱਜਣ ਚਾਹੀਦਾ। ਜਿਵੇਂ ਬਾਹਰੇ ਕਾਫੀ ਪੈਸਾ ਲਾ ਕੇ ਭਰਾ ਆਪਣੇ ਜਾਂਦੇ ਨੇ, ਉਦੋਂ ਅੱਧੇ ਪੈਸੇ 'ਚ ਉਰੇ ਆਪਾਂ ਚੰਗਾ ਕੰਮ ਸਟਾਰਟ ਕਰ ਸਕਦੇ ਹਾਂ। ਪਰ ਜਿਹੜੀ ਮਿਹਨਤ ਆ, ਮਿਹਨਤ ਸੱਜਣੋਂ ਹੱਥਾਂ ਨਾਲ ਕਰਨੀ ਪੈਂਦੀ ਆ।
ਹੁਣ ਕਈ ਤਰੀਕੇ
ਜੇ ਆਪਾਂ ਕਹਿ ਦਈਏ ਵੀ ਆਪਾਂ ਯਾਰ ਰਜਾਈ 'ਚ ਬਹਿ ਕੇ ਪੈਸੇ ਕਮਾ ਸਕਦੇ ਆ, ਉਹ ਕੰਮ ਤਾਂ ਹੋ ਨਹੀਂ ਸਕਦਾ, ਮਿਹਨਤ ਤੁਹਾਨੂੰ ਕਰਨੀ ਪਊ।
ਇੱਥੇ ਹੀ ਰਹੋ ਬਸ।
ਕਿਉਂਕਿ ਮਿਹਨਤ ਮੈਨੂੰ ਪਤਾ ਤੁਸੀਂ ਬਾਹਰ ਜਾ ਕੇ ਵੀ ਬਹੁਤ ਕਰਦੇ ਹੋ, ਕਾਫੀ ਕਾਫੀ ਘੰਟੇ ਕੰਮ ਕਰਦੇ ਹੋ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਸਾਰੀ ਡਿਟੇਲ ਪੁੱਛਦੇ ਆ। ਆਜੋ ਜੀ। ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਹੈ ਵੀਰੇ।
ਚੜ੍ਹਦੀ ਕਲਾ ਹੈ।
ਹਾਂ ਹਾਂਜੀ।
ਆ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਮੇਰਾ ਮਨਪ੍ਰੀਤ ਹੈ, ਪਿੰਡ ਸੰਗਾਲੀ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ, ਜ਼ਿਲ੍ਹਾ ਮਲੇਰਕੋਟਲਾ ਨਾ।
ਹਾਂਜੀ ਹਾਂ,
ਕਿੰਨੀਆਂ ਕੁ ਮੱਝਾਂ ਨੇ ਹੁਣ ਫਾਰਮ ਤੇ ਬਾਈ?
ਆਪਣੇ ਕੋਲ ਦੁੱਧ ਵਾਲੀਆਂ ਹੈਗੀਆਂ ਨੇ ਵੀਰੇ 25 ਕਨਾਲ।
25 ਕੁ।
ਹਾਂਜੀ ਹਾਂ।
ਬਚਦਾ ਕੁਝ ਦੁੱਧ ਚੋਂ?
ਹਾਂ, ਬਚੀ ਜਾਂਦਾ ਵੀਰੇ।
ਮੈਂ ਭਰਾ ਕਹਿੰਦਾ ਦੁੱਧ ਚੋਂ ਬਚਦਾ ਹੀ ਨਹੀਂ।
ਨਹੀਂ ਨਹੀਂ, ਬਚੀ ਜਾਂਦੇ ਨੇ।
ਠੀਕ ਹੈ ਗੱਲ।
ਹਾਂ ਹਾਂ
ਉਹ ਡਿਟੇਲ ਬਾਅਦ ਚੋਂ ਲਊਂਗਾ, ਪਹਿਲਾਂ ਆਹ ਕੱਟੇ ਦੀ ਡਿਟੇਲ ਲੈ ਕੇ ਦੇਊਂਗਾ।
ਹਾਂ,
ਇਹਦੇ ਤੇ ਮਾਰ ਗੈਰੀ ਕੈਮਰਾ, ਖੜੇ ਨੂੰ ਦਿਖਾ, ਇਹਨੂੰ ਲੰਬਾਈ ਦਿਖਾ ਦੇ, ਕੱਦ ਕਾਠ ਦਿਖਾ ਦੇ। ਤੇ ਇੱਕ ਗੱਲ ਹੋਰ ਦੱਸ ਦੇਣਾ, ਇਹਦਾ ਜਿਹੜਾ ਸੁਭਾਅ ਯਾਰ ਇਹਦਾ ਜਵਾਕਾਂ ਵਰਗਾ।
ਜਿਵੇਂ ਆਪਾਂ ਕਹਿ ਨਹੀਂ ਦਿੰਦੇ ਹੁੰਦੇ ਵੀ ਜਿਹੜੇ ਮੇਲ ਹੁੰਦੇ ਨੇ ਉਹ ਥੋੜੇ ਅਗਰੈਸਿਵ ਹੁੰਦੇ ਨੇ, ਝੋਟਿਆਂ 'ਚ ਲਾ ਲਓ, ਬੱਕਰਿਆਂ 'ਚ ਲਾ ਲਓ, ਕਿਸੇ ਵੀ ਮਹਿਕਮੇ 'ਚ ਲਾ ਲਓ, ਮੇਲ ਥੋੜੇ ਅਗਰੈਸਿਵ ਹੁੰਦੇ ਨੇ, ਪਰ ਇਹਦੇ 'ਚ ਉਹ ਗੱਲਬਾਤ ਨਹੀਂ ਹੈਗੀ ਯਾਰ, ਸੁਭਾਅ ਦਾ ਠੰਡਾ, ਇਹਨੂੰ ਚਾਹੇ ਜਵਾਕ ਤੋਰੀ ਫਿਰੀ ਜਾਵੇ। ਇਹਦੀ ਉਮਰ ਕਿੰਨੀ ਕੁ ਹੋ ਗਈ ਭਾਈ?
ਇਹਦੀ ਉਮਰ ਵੀਰੇ ਮੈਨੂੰ ਲੱਗਦਾ ਚੌਗਾ ਹੀ ਆ ਦੰਦਾਂ ਚੋਂ।
ਹਾਂ, ਦੰਦਾਂ 4 ਦੰਦ ਹੋ ਗਿਆ, 3 ਕੁ ਸਾਲ ਡੇਢ ਗੇੜ ਹੋ ਗਏ ਨਾ।
ਹਾਂ, ਚਾਰ ਦੰਦ ਹੀ ਆ। ਹਾਂ, ਤਿੰਨ ਤਿੰਨ ਸਾਢੇ, ਹਾਂ।
ਤੇ ਸਿੰਗ ਇਹਦਾ ਆ ਗਿਆ ਬਿਲਕੁਲ ਬੰਦ, ਜਿਵੇਂ ਆਪਾਂ ਗੱਲ ਕਰ ਲਈਏ ਖੱਡਿਆਂ ਵਾਲਾ ਸਿੰਗ ਆ ਗਿਆ। ਤੇ ਇਹਦਾ ਫਾਦਰ ਕਿਹੜਾ ਆ ਗਿਆ, ਫਾਦਰ ਸਾਈਡ ਤੇ?
ਫਾਦਰ ਵੀਰੇ ਆਪਾਂ ਨੇ ਨਾ ਇਹ ਮੰਨ ਵੀ ਘੱਟ ਉੱਥੋਂ ਲਿਆ ਤੀ ਆਪਣੇ ਸੋਹ ਤੋਂ ਆ, ਜਿਹੜਾ ਪਿੱਛੇ 3 ਮਹੀਨੇ ਧਨੌਲੇ ਲੰਘ ਕੇ ਨਹੀਂ ਹਟਿਆ, BFA ਤੋਂ।
BFA ਤੋਂ। ਠੀਕ ਹੈ ਜੀ,
ਤੇ ਉੱਥੋਂ ਬਾਈਆਂ ਨੂੰ ਚੱਲ ਮੈਨੂੰ ਐ ਸੋਹਣਾ ਲੱਗਿਆ ਆਪਣੇ ਕੋਲ, ਮੰਨ ਵੀ ਝੋਟੀ ਵਗੈਰਾ ਮੱਝਾਂ ਆਪਾਂ ਨੇ ਕ੍ਰਾਸ ਕਰਾਉਣੀਆਂ ਤੀਆਂ, ਚੱਲ ਉੱਥੋਂ ਅਸੀਂ ਲੈ ਲਿਆ।
ਠੀਕ ਹੈ ਜੀ।
ਉਹ ਵੀਰੇ ਨੇ ਮੇਰੇ ਨਾਲ ਬਈ ਅਰਜਨ ਦਾ ਹੀ ਦੱਸਿਆ ਸੀ ਉਦੋਂ ਸਾਨੂੰ।
ਅਰਜਨ ਕੂੰਗੜ ਦਾ।
ਹਾਂਜੀ, ਉਹਨਾਂ ਦਾ ਵੀ ਆਪਾਂ ਮੰਨ ਵੀ ਵਧੀਆ ਬੰਦੇ ਤੇ ਜੈਨ ਵਾਲਾ, ਉਹ ਉਹਨਾਂ ਨੇ ਵੀ ਇੱਕ ਸ਼ੌਂਕ ਨੂੰ ਹੀ ਰੱਖਿਆ ਹੋਇਆ ਸੀ।
ਠੀਕ ਹੈ ਗੱਲ।
ਹਾਂ, ਐਵੇਂ।
ਹਾਂ, ਉਹ ਬੰਦਿਆਂ ਨਾਲ ਬਾਈ ਨੇ ਆਪਣੀ ਗੱਲ ਵੀ ਕਰਾਈ ਆ, ਜਿੱਦਾਂ ਮੈਂ ਡਿਟੇਲ ਸਾਰੀ ਪੁੱਛੀ ਆ, ਕਿਉਂਕਿ ਆਪਾਂ ਡਿਟੇਲ ਤੋਂ ਬਿਨਾਂ ਯਾਰ ਆਪਾਂ ਵੀਡੀਓ ਦੇ ਵਿੱਚ ਕੋਈ ਗੱਲ ਕਹਿੰਦੇ ਨਹੀਂ ਹੁੰਦੇ।
ਹਾਂਜੀ। ਹੂੰ।
ਉਹ ਬਾਈ ਨੇ ਵੀ ਕਿਹਾ ਵੀ ਮੇਰੀ ਯਾਰ DNA ਤੱਕ ਵਾਲੀ ਵੀ ਗਾਰੰਟੀ ਵਾਲਾ ਸਿਸਟਮ ਆ, ਵੀ ਇਹ ਕੱਟਾ ਜੈਨੂਅਨ ਅਰਜਨ ਦਾ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਬਾਈ?
ਉਹਨਾਂ ਦੇ ਘਰੇ ਹੀ ਤੀ ਵੀਰੇ ਦੀ ਮਾਂ, ਮੰਨ ਵੀ ਹੈਗਾ ਸੀ 18 ਕੁ ਕਿੱਲੋ ਦੁੱਧ ਦੱਸਦੇ ਤੇ ਉਹ।
18 ਕੁ ਕਿਲੋ ਦੁੱਧ ਆ।
ਹਾਂਜੀ ਹਾਂ।
ਜੈਨੂਅਨ ਤਾਂ 18 ਹੀ ਬਹੁਤ ਹੁੰਦਾ, ਕਿਉਂਕਿ ਗੋਪੀ ਦੀ ਮਾਂ ਦਾ 18-20 ਕਿਲੋ ਹੀ ਆ ਤੇ ਝੋਟੀਆਂ ਉਹਦੀਆਂ 22-22 ਦੇਈ ਜਾਂਦੀਆਂ ਨਾ।
ਹਾਂਜੀ ਹਾਂ। ਹੂੰ। ਹਾਂਜੀ ਹਾਂ ਹਾਂ।
ਲੈ ਇੱਕ ਵਾਰੀ ਤੋਰੀ ਬਾਈ ਖੋਲ ਕੇ ਐਨੂੰ ਬਰਾਂਡੇ 'ਚ ਤੋਰ ਦੇ ਇਹਨੂੰ। ਦੰਦਾਂ 'ਚ ਆ ਗਿਆ 4 ਦੰਦ, ਕੱਦ ਵੱਡਾ ਆ ਗਿਆ, ਫੁੱਲ ਵੱਡਾ, ਸੁਭਾਅ ਦਾ ਆ ਗਿਆ ਜਮਾ ਠੰਡਾ ਸੀਲ, ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਗਿਆ ਤੇ ਟੈਸਟੀਕਲ ਵਾਲੇ ਪੱਖ ਤੋਂ ਵੀ ਗਹਿਰੀ ਮਾਰਦੀ ਕੈਮਰਾ 100 ਦਾ 100 ਆ, ਕਿਉਂਕਿ ਇਹਦੇ ਝੋਟੀਆਂ ਦੇ ਜਿਹੜੇ ਆਰਡਰ ਨੇ ਉਹ ਲਾਜਵਾਬ ਹੀ ਆਉਣਗੇ। ਇੱਕ ਗੱਲ ਹੋਰ ਦੱਸ ਦਣਾ, ਬਾਈ ਕਹਿੰਦਾ ਜਿੰਨੀਆਂ ਕੁ ਮੱਝਾਂ ਬਾਈ ਇਹ ਤੋਂ ਕ੍ਰਾਸ ਕਰਾਈਆਂ ਤਕਰੀਬਨ ਗੱਭਣ ਨੇ ਸਾਰੀਆਂ।
ਹਾਂ, ਸਾਰੀਆਂ ਗੱਭਣ ਨੇ ਵੀਰੇ।
ਠੀਕ ਹੈ ਗੱਲ ਆ।
ਹੂੰ ਹੂੰ, ਸਾਰੀਆਂ।
ਜਿਹੜਾ ਰਿਜ਼ਲਟ ਹੈ ਇਹਦਾ ਰਿਜ਼ਲਟ ਵੀ ਆਪਾਂ ਕਹਿ ਸਕਦੇ ਹਾਂ ਵੀ 100 ਦਾ 100 ਦੰਦਾ ਆ।
ਹਾਂ। ਹਾਂਜੀ ਹਾਂ।
ਕਈਆਂ ਝੋਟਿਆਂ ਤੋਂ ਆਪਾਂ ਗੱਲ ਕਰ ਲਈਏ ਬਈ ਸਪਰਮਾਂ 'ਚ ਦਿੱਕਤ ਹੁੰਦੀ ਆ, ਗੱਭਣ ਨਹੀਂ ਰਹਿੰਦੇ ਪਸ਼ੂ।
ਹੂੰ ਹੂੰ। ਹਾਂਜੀ ਹਾਂ। ਨਾ ਨਾ ਵੀਰੇ, ਸਾਰੇ ਹੀ ਰਹੇ ਨੇ।
ਐ ਨੂੰ ਤੋਰ ਦੇ ਲੰਬਾ ਕੀਰਾ ਹੋਰ ਇੱਥੋਂ ਦਿਖਾ ਦੀ ਗੈਰੀ ਸਮਾਰ ਕੇ, ਤੋਰਾ ਤੂਰਾ ਕਰਾ ਦੀ ਚੈੱਕ।
ਹੂੰ
ਤੇ ਇੱਕ ਗੱਲ ਹੋਰ ਦੱਸਦਾ ਨਾ, ਓਵਰ ਫੈਟ ਨਹੀਂ ਹੈਗੀ ਇਹ ਤੇ, ਜਿਵੇਂ ਆਪਾਂ ਕਹਿ ਦਿੰਦੇ ਝੋਟਿਆਂ ਤੇ ਜ਼ਿਆਦਾ ਓਵਰ ਫੈਟ ਹੁੰਦੀ ਆ, ਓਵਰ ਫੈਟ ਵਾਲਾ ਸਿਸਟਮ ਨਹੀਂ ਹੈਗਾ, ਫਿੱਟ ਫਿੱਟ ਆ ਗਿਆ ਜਿੰਨਾ ਕੁ ਆਪਾਂ ਕਹਿ ਸਕਦੇ ਹਾਂ।
ਹੂੰ।
ਇੱਥੋਂ ਘੁਮਾ ਕੇ ਖੜਾ ਲਈ ਬਾਈ, ਤੇ ਇੱਥੇ ਇੱਥੇ ਰੋਕ ਲਈ, ਇੱਥੋਂ ਇੱਥੋਂ ਦਿਖਾ ਦੀ ਗੈਰੀ, ਖੜਨੀ ਖੁੜਨੀ ਕਰਾ ਦੇ ਚੈੱਕ ਹਰੇਕ ਪੱਖ ਤੋਂ। ਇਧਰਲੇ ਬੰਨੇ ਘੁਮਾ ਲਓ ਜੀ। ਤੇ ਸਿੰਗ ਇਹਦਾ ਆ ਗਿਆ ਜਮਾ ਬੰਦ, ਫਾਦਰ ਸਾਈਡ ਇਹਦੀ ਆ ਗਈ ਅਰਜਨ ਕੂੰਗੜ ਵਾਲੀ। ਤੇ ਇੱਥੇ ਰੋਕ ਲਓ ਤੇ ਆਹ ਚੀਜ਼ ਦਿਖਾ ਦੇ ਇਹਦੀ ਜਿਹੜੀ ਆਹ, ਕਿਉਂਕਿ ਮੋਹਰਾ 'ਚ ਜਿਹੜੀ ਇਹ ਚੀਜ਼ ਹੁੰਦੀ ਆ, ਹਿੱਕ ਬੋਲ ਦਿੰਦੇ ਆਪਾਂ ਇਹਨੂੰ ਪੰਜਾਬੀ 'ਚ, ਹੋਰ ਏਰੀਏ 'ਚ ਹੋ ਸਕਦਾ ਕੁਝ ਹੋਰ ਕਹਿੰਦੇ ਹੁਣ। ਇਹ ਮੋਹਰਾ 'ਚ ਜਿੰਨੀ ਥੋੜੀ ਹੋਊਗੀ ਓਨੀ ਮੋਹਰਾ ਬਾਈ ਪਿਓਰਿਟੀ 'ਚ ਹੋਊਗੀ। ਉਹ ਨੀਲੀ ਰਾਵੀ 'ਚ ਆਉਂਦਾ ਜ਼ਿਆਦਾ ਵੱਡਾ, ਪਰ ਮੋਹਰਾ 'ਚ ਨਹੀਂ ਆਉਂਦਾ। ਕੱਟਾ ਬਿਲਕੁਲ ਪਿਓਰ ਮੋਹਰਾ 'ਚ ਹੀ ਆ ਗਿਆ। ਕੱਦ ਵੀ ਫੁੱਲ ਵੱਡਾ। ਕੱਦ ਤੇਰਾ ਕਿੰਨਾ ਕੁ ਬਾਈ?
ਮੇਰਾ ਕੱਦ?
ਹਾਂਜੀ,
ਮੇਰਾ ਵੀਰੇ 5, 5.5 ਇੰਚ ਜੀ, 5.5 ਫੁੱਟ।
5.5 ਫੁੱਟ ਤੋਂ ਮੇਰਾ ਖਿਆਲ ਆ ਵੱਧੇ ਹੋਊਗਾ, 5-7 ਤਾਂ ਆਮ ਮੁੰਡਿਆਂ ਦਾ ਹੀ ਅੱਜ ਕੱਲ੍ਹ ਨਾ।
ਹਾਂ ਹਾਂ। ਹਾਂ ਹਾਂ।
ਆਪਾਂ ਤੇਰੇ ਸਾਹਮਣੇ ਹੀ ਆ।
ਇੱਥੋਂ ਦਿਖਾ ਦੇ ਗੈਰੀ, ਨਾਲ ਇਹਦਾ ਸੁਭਾਅ ਦਿਖਾ ਦੇ ਯਾਰ, ਠੰਡਾ ਕਿੰਨਾ ਆ ਗਿਆ ਕੱਟਾ।
ਹਾਂ
ਤੇ ਜਿੰਨੀਆਂ ਕੁ
ਨਾ ਸਾਊ ਤਾਂ ਬਹੁਤ ਆ ਯਾਰ ਵੀਰੇ, ਕਦੇ ਕਿਸੇ ਨੇ ਮੰਨ ਲਾ ਵੀ ਕੋਈ ਮਰਜ਼ੀ ਖੋਲ ਲਿਆ, ਆਪਾਂ ਲੈ ਖੁੱਲਾ ਛੱਡ ਦਿੰਦੇ ਆ, ਇਹ ਨਹੀਂ ਹੈਗਾ ਵੀ ਕਿੱਥੇ ਭੱਜੂਗਾ, ਇਹੋ ਜੀ ਗੱਲ ਨਹੀਂ ਹੈਗੀ।
ਠੀਕ ਆ ਗੱਲ ਆ, ਜਿੰਨੀਆਂ ਕੁ ਮੱਝਾਂ ਇਹ ਤੋਂ ਕ੍ਰਾਸ ਕਰਾਈਆਂ ਤਕਰੀਬਨ ਗੱਭਣੀ ਨੇ, ਚੈੱਕ ਪਾਸ ਨੇ ਸਾਰੀਆਂ।
ਇਹ ਤਾਂ ਬਹੁਤ ਸਾਊ ਆ, ਸਾਰੀਆਂ ਗੱਭਣ ਨੇ ਵੀਰੇ ਯਾਰ। ਹਾਂ ਹਾਂ, ਚੈੱਕ ਪਾਸ ਨੇ।
ਆ ਇਹਦੀ ਮਾਂ ਦਾ ਦੁੱਧ ਆ ਗਿਆ 18 ਕਿਲੋ ਦੇ ਏੜ ਗੇੜਾ, ਬਾਈ ਕਹਿੰਦਾ 18 ਹੋਵੇ 20 ਹੋਵੇ ਹਨਾ, ਪਰ ਬਾਈ ਕਹਿੰਦਾ ਵੀ ਆਪਾਂ 18 ਕਿਲੋ ਹੀ ਦੱਸਣਾ। ਤੇ ਫਾਦਰ ਸਾਈਡ ਤੋਂ ਆ ਗਿਆ ਅਰਜੁਨ ਕੂੰਗੜ ਦਾ।
ਹਾਂਜੀ ਹਾਂ।
ਕੱਦ ਕਾਠ ਵਾਲੇ ਪੱਖ ਤੋਂ, ਟੈਸਟੀਕਲ ਵਾਲੇ ਪੱਖ ਤੋਂ ਘੁਮਾਈ ਬਾਈ ਐਨੂੰ ਇੱਥੋਂ ਗੈਰੀ ਟੈਸਟੀਕਲ ਦਿਖਾ ਦੀਆਂ ਆ ਕੇ ਲਾ ਕੇ ਨੇੜੇ ਸਮਾਰ ਕੇ। ਤੇ ਸੁਭਾਅ ਦਾ ਆ ਗਿਆ ਠੰਡਾ ਸੀਲ, ਕਿਉਂਕਿ ਇੱਕ ਝੋਟਾ ਹੁੰਦਾ ਜਿਹੜਾ ਮੇਨ ਉਹਦੇ ਯਾਰ ਟੈਸਟੀਕਲ ਹੀ ਹੁੰਦੇ ਨੇ। ਇੱਥੋਂ ਦਿਖਾ ਦੀ, ਟੈਸਟੀਕਲਾਂ ਦਾ ਹੈਗਾ ਬਿਲਕੁਲ ਸ਼ੁੱਧ, ਉਹ ਟੇਢੇ ਵਿੰਗੇ ਨਹੀਂ ਹੈਗੇ ਕਿਸੇ ਵੀ ਪੱਖ ਤੋਂ, ਬਿਲਕੁਲ ਸਾਫ਼ ਨੇ। ਆਰਡਰ ਦੀਆਂ ਝੋਟੀਆਂ ਦੇ ਸੋਹਣੇ ਬਣਨਗੇ, ਚੌੜੇ ਬਣਨਗੇ। ਤੇ ਹੁਣ ਗੈਰੀ ਇੱਧਰਲੇ ਬੰਨਿਓ ਦਿਖਾ ਦੀ, ਲੰਬਾ ਲੰਬਾ ਦਿਖਾ ਦੀ। ਤੇ ਦੰਦਾਂ 'ਚ ਇਹ ਹੈਗਾ ਬਾਈ ਹਲੇ ਸਿਰਫ 4 ਦੰਦ, ਕਿਉਂਕਿ ਇਹਨੇ ਆਪਦੀ ਉਮਰ ਵੀ ਹਜੇ ਅੱਗੇ ਜਿਵੇਂ ਜਿਵੇਂ ਉਮਰ ਵਧਾਉਣੀ ਆ ਉਵੇਂ ਉਵੇਂ ਇਹਨੇ ਬਾਈ ਕੱਦ ਵੀ ਵਧਾਉਣਾ।
ਹੂੰ ਹੂੰ
ਤੇ ਤਕਰੀਬਨ ਸਾਰੀ ਬਾਡੀ ਦੇ ਵਿੱਚ ਬਾਈ ਇਹਨੇ ਤਕਰੀਬਨ 5 5.5 ਸਾਲ ਤੱਕ ਦਾ ਹੁੰਦਾ ਜਦੋਂ ਕੱਟਾ ਵਾਧਾ ਕਰਦਾ ਰਹਿੰਦਾ।
ਹਾਂਜੀ ਹਾਂ।
ਇਹਦੇ ਪੈਸੇ ਬਾਈ ਅੱਜ ਕਿੰਨੇ ਲਵਾਂਗੇ ਆਪਾਂ?
ਪੈਸੇ ਦੇਖ ਵੀਰੇ, ਆਪਾਂ ਇਹਦਾ ਲੈਣਾ 2 ਲੱਖ ਰੁਪਈਆ, ਕੋਈ ਵੱਧ ਨਹੀਂ ਮੰਗਣੇ, ਮੰਨ ਲਾ ਵੀ ਫਿਕਸ ਦੋ।
ਠੀਕ ਹੈ, ਲੈਣ ਦੇਣ ਜਿਹੜਾ ਕੰਮ ਆ,
ਹਾਂ, ਬਸ ਲੈਣ ਦੇਣ ਵਾਲਾ ਹੀ ਕੰਮ ਕਰਨਾ ਆਪਾਂ ਨੇ।
ਲੈਣ ਦੇਣ ਜਿਹੜਾ ਸਿਸਟਮ ਹੀ ਆ।
ਹਾਂ
ਬਾਈ ਕਹਿੰਦਾ ਬਾਹਲਾ ਜ਼ਿਆਦਾ ਇਹ 'ਚ ਅੰਤਰ ਨਹੀਂ ਹੈਗਾ, ਜੇ ਆਪਾਂ ਗੱਲ ਕਰ ਲਈ ਵੀ ਕੋਈ ਬਾਹਲਾ ਹੀ ਅੰਤਰ ਹੈ ਇਹਦੇ 'ਚ, ਆ ਬਾਹਲੇ ਅੰਤਰ ਵਾਲਾ ਸਿਸਟਮ ਨਹੀਂ ਹੈਗਾ, ਲੈਣ ਦੇਣ ਜਿਹੜਾ ਕੰਮ ਆ ਵੀ ਇਹਦਾ ਕੱਟੇ ਦਾ 2 ਲੱਖ ਰੁਪਈਆ ਬਾਈ ਕਹਿੰਦਾ ਆਪਾਂ ਨੇ ਲੈਣਾ।
ਹਾਂ ਹਾਂਜੀ ਹਾਂ ਹਾਂ। ਹੂੰ
ਫਾਦਰ ਸਾਈਡ ਫੇਰ ਦੱਸਦਾ ਨਾ ਇੱਕ ਵਾਰੀ ਅਰਜਨ ਕੂੰਗੜ ਦਾ, ਮਾਦਰ ਦਾ ਦੁੱਧ ਹੈਗਾ 18 ਤੋਂ 20 ਕਿਲੋ, ਤੁਸੀਂ ਚਾਹੇ 18 ਮੰਨ ਲਿਓ।
ਹਾਂ
ਤੇ ਬਾਕੀ ਜਿਹੜੇ ਭਰਾ ਨੇ ਲੈਣਾ ਉਹਨੇ ਕੁਆਲਿਟੀ ਚੈੱਕ ਕਰਕੇ ਲੈਣਾ ਬਾਈ।
ਹਾਂਜੀ ਹਾਂ,
ਹਾਂ, ਉਹ ਆਪਦਾ ਨੇੜੇ ਆ ਕੇ ਤਸੱਲੀ ਕਰਕੇ ਦੰਦ ਨੇ ਜਿਹੜੇ ਦੰਦ ਵੀ ਪੱਟ ਕੇ ਚੈੱਕ ਕਰ ਲਿਓ, ਦੰਦਾਂ 'ਚ ਪਿਓਰ 4 ਦੰਦ ਹੀ ਆ ਗਿਆ ਇਹ।
ਤਸੱਲੀ ਕਰਕੇ ਵੀਰੇ। ਹਾਂ ਹਾਂ ਹਾਂਜੀ ਹਾਂ।
ਆ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 98644 96000, 98644 96000 ਵੀਰੇ।
ਹਾਂਜੀ, 98। ਹਾਂਜੀ, ਆ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਤੇ ਬਾਕੀ ਇੱਕ ਤੁਹਾਨੂੰ ਮੈਂ ਮੋਟੀ ਮੋਟੀ ਝਾਤ ਬਾਈ ਦੇ ਫਾਰਮ ਤੇ ਵੀ ਲਵਾ ਦੂੰਗਾ। ਇਹਨੂੰ ਬੰਦ ਬਾਈ, ਤੇ ਇਧਰਲੇ ਬੰਨੇ ਗਹਿਰੀ ਮਾਰਦੀ ਕੈਮਰਾ ਬਾਈ।
ਛੋਟੂ ਬੰਨ ਲੈ ਪੁੱਤ।
ਤੇ ਬਾਕੀ ਜਿਹੜਾ ਸਿਸਟਮ ਆ ਰੱਖ ਰਖਾਓ ਵਾਲਾ ਸਿਸਟਮ ਆ, ਉਹ ਬਾਈ ਦਾ ਯਾਰ ਬੜਾ ਜ਼ਬਰਦਸਤ ਲੱਗਿਆ ਮੈਨੂੰ, ਘੈਂਟ ਆ, ਖੇਤਾਂ 'ਚ ਬਣਾਇਆ ਹੋਇਆ। ਇੱਕ ਤਾਂ ਉਰੇ ਹਵਾ ਖੁੱਲੀ ਆਉਂਦੀ ਆ, ਛੇਤੀ ਬਿਮਾਰੀ ਵੀ ਨਹੀਂ ਲੱਗਦੀ ਕੋਈ। ਮੈਂ ਕਹਿੰਦਾ ਜਿਵੇਂ ਆਪਾਂ ਵੀ ਸਵੇਰੇ ਗੇੜਾ ਮਾਰਨ ਆਉਂਦੇ ਨਾਲੇ ਸੈਰ ਹੋ ਜਾਂਦੀ ਬਹਾਨੇ ਨਾਲ।
ਹਾਂਜੀ ਹਾਂਜੀ ਵੀਰੇ। ਹਾਂ
ਜਿਵੇਂ ਇਧਰਲੇ ਪਾਸਿਓਂ ਗੱਲ ਕਰ ਲਈ, ਜਿਵੇਂ ਆਹ ਮੱਝ ਆ ਗਈ, ਤਕਰੀਬਨ ਘੱਟ ਤੋਂ ਘੱਟ ਕਿੰਨੇ ਦੁੱਧ ਵਾਲੀ ਮੱਝ ਆ ਆਪਣੇ ਕੋਲੇ ਹੁਣ?
ਹਾਂਜੀ। ਬਸ ਵੀਰੇ ਨੋਰਮਲ 12 ਕਿਲੋ ਮੰਨ, ਐਵਰੇਜ 15 ਕਲੀਆਂ ਮੰਨ ਵੀ ਦੜਾ ਪਈ ਜਾਂਦਾ।
ਹਾਂਜੀ, ਠੀਕ ਹੈ।
ਹਾਂਜੀ ਹਾਂ।
ਵੱਧ ਤੋਂ ਵੱਧ ਦੁੱਧ ਵਾਲੀ?
ਉਹ ਤੋਂ ਵੱਧ ਬਸ 17 18।
ਵੱਧ ਤੋਂ ਵੱਧ 17 18 ਨੇ।
ਹਾਂ, ਇਹ ਤਾਂ ਵੀਰੇ ਉਹ ਨੇ ਮੰਨ ਲਓ ਵੀ ਆਪਣੀਆਂ ਗੱਭਣਾਂ ਨੇ, ਇਹ 5-5 ਕੁ ਮਹੀਨਿਆਂ ਦੀ ਗੱਭਣਾਂ ਨੇ ਵੀਰੇ।
ਜਿਵੇਂ ਆਹ ਝੋਟੀਆਂ ਨੇ ਪਰਲੇ ਬੰਨੇ, ਆਹ ਕਿੰਨੇ ਕਿੰਨੇ ਕੁ ਟਾਈਮ ਦੀਆਂ ਗੱਭਣਾਂ ਬਾਈ ਇਹ? ਠੀਕ ਹੈ। ਇਹ ਕਿਵੇਂ ਨੇ, ਖੀਰੀਆਂ ਜਾਂ ਦੋ ਦੰਦੀਆਂ ਹੋਣਗੀਆਂ ਨਾ?
ਹਾਂ ਹਾਂ। ਬਸ ਖੀਰੀਆਂ ਨੇ ਵੀਰੇ ਇਹ, ਮੰਨ ਵੀ ਦੋ ਦੰਦੀਆਂ, ਉਹ ਤਾਂ ਖੀਰੀਆਂ ਨੇ ਝੋਟੀਆਂ ਨੇ, ਉਹ ਬੈਠੀਆਂ ਨੇ ਸਾਰੀਆਂ।
ਠੀਕ ਹੈ ਗੱਲ। ਤੇ ਜਿਵੇਂ ਬਾਈ ਜਿਵੇਂ ਇਹਨਾਂ ਦੀ ਬਾਡੀ ਆ ਹਨਾ, ਇਹਨਾਂ ਨੂੰ ਪਾਉਣੇ ਕੀ ਆ ਆਪਾਂ, ਖੁਰਾਕ ਕੀ ਪਾ ਰਹੇ ਆਪਾਂ ਇਹਨਾਂ ਨੂੰ?
ਹਾਂ ਮੈਂ ਤੈਨੂੰ ਓਏ ਕਿਵੇਂ ਇਹਨਾਂ ਨੂੰ ਤਾਂ ਬਸ ਖੁਰਾਕ ਵੀਰੇ ਫੀਡ ਹੀ ਚੱਲਦੀ ਹੈ, ਚਾਰ ਚੱਲਦਾ ਬਸ।
ਠੀਕ ਆ ਗੱਲ।
ਹਾਂ ਹਾਂ।
ਉਹ ਇੱਥੇ ਨਾ ਕੋਈ ਆਉਂਦਾ ਨਹੀਂ ਹੈਗਾ ਤਾਂ ਡਰਦੀਆਂ ਨੇ।
ਤੇ ਠੀਕ ਹੈ ਗੱਲ।
ਹਾਂ
ਤੇ ਤਕਰੀਬਨ ਜੇ ਆਪਾਂ ਗੱਲ ਕਰ ਲਈਏ, ਜਿਵੇਂ ਬੈਠੀਆਂ ਨੇ ਇਧਰਲੇ ਬੰਨੇ, ਸਾਰੀ ਹੋਮ ਬਰੀਡ ਹੀ ਆ ਆਪਣੀ?
ਹਾਂ ਹਾਂ, ਉਹ ਪਰਲੀਆਂ ਘਰ ਦੀਆਂ ਨੇ।
ਠੀਕ ਹੈ,
ਇਹ ਆਪਾਂ ਨੇ ਵੀਰੇ ਮੰਨ ਲਾ ਵੀ ਉਹ ਕਰੀਆਂ ਸੀ।
ਠੀਕ ਹੈ ਜੇ,
ਹਾਂ, ਇਹ ਪੁਰਾਣੀਆਂ ਝੋਟੀਆਂ ਮੰਨ ਲਾ ਵੀ ਸਾਰੀਆਂ ਘਰ ਦੀਆਂ ਹੀ ਨੇ, ਇੱਕ ਅੱਧੀ ਬਸ ਇਹ ਪਤਾ ਨਹੀਂ ਆਹ ਝੋਟੀ ਮੈਨੂੰ ਨਹੀਂ, ਦੂਏ ਨੇ ਡੈਡੀ ਹੋਣੀ ਨੂੰ ਪਤਾ ਵੀ ਪਤਾ ਨਹੀਂ ਆਹ ਇਹ ਲੈ ਕੇ ਆਂਦੀ ਸੀ।
ਠੀਕ ਠੀਕ। ਆ ਜਾ ਗਰੀ, ਇਧਰਲੇ ਬੰਨੇ ਲਿਆ ਓਏ।
ਹੂੰ
ਇਧਰਲੇ ਬੰਨੇ ਇੱਕ ਦੋ ਮੱਝਾਂ ਵੀ ਤੁਹਾਨੂੰ ਦਿਖਾਊਂਗਾ ਥੋੜਾ ਜਿਹਾ। ਕਈ ਵਾਰੀ ਤੁਹਾਨੂੰ ਪਤਾ ਡਰ ਜਾਂਦਾ ਖੇਤਾਂ ਦਾ ਸਿਸਟਮ, ਉਰੇ ਆਉਂਦਾ ਨਹੀਂ ਕੋਈ।
ਹੂੰ ਹੂੰ
ਇੱਕ ਗੱਲ ਹੋਰ ਦੱਸਦਾ ਨਾ, ਜਦੋਂ ਤੁਸੀਂ ਨੇ ਚੰਗੇ ਪਸ਼ੂ ਰੱਖਣੇ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਉਹਨਾਂ ਦਾ ਮਾਹੌਲ ਚੰਗਾ ਹੋਣਾ ਚਾਹੀਦਾ, ਕਿਉਂਕਿ ਜਿਵੇਂ ਬਾਈ ਵਾਲਾ ਮਾਹੌਲ ਆ, ਉਰੇ ਸਿਸਟਮ ਆ ਵੀ ਇਹੋ ਜਿਹੇ ਮਾਹੌਲ 'ਚ ਯਾਰ ਜੇ 12 ਕਿਲੋ ਦੁੱਧ ਦੇਣਾ ਮੱਝ ਨੇ, ਮੇਰੇ ਹਿਸਾਬ ਨਾਲ ਬਈ 13 14 ਦੇ ਦੂਗੀ ਉਰੇ, ਕਿਉਂਕਿ ਇੱਕ ਤਾਂ ਉਰੇ ਪਸ਼ੂ ਕੰਫਰਟੇਬਲ ਰਹਿੰਦਾ, ਖੁਸ਼ ਰਹਿੰਦਾ ਹਨਾ।
ਹੂੰ। ਹਾਂਜੀ ਹਾਂ, ਹਾਂਜੀ ਹਾਂ, ਉਰੇ ਹਾਂ ਧੁੱਪ ਧੱਪ ਵਧੀਆ ਲੱਗਦੀ ਹੈ, ਹਾਂ ਖੁਸ਼ ਰਹਿੰਦਾ।
ਕੱਚੇ ਦਾ ਸਿਸਟਮ ਵੀ ਆ ਬਾਈ ਕੋਲ, ਪੱਕੇ ਦਾ ਵੀ ਆ।
ਹਾਂ ਹਾਂਜੀ।
ਕਿੰਨੇ ਬਾਈ ਕਿੰਨੇ ਦਾ ਇਹ ਆਪਣਾ ਸ਼ੈੱਡ?
ਇਹ ਮੈਨੂੰ ਲੱਗਦਾ ਵੀਰੇ ਇਹ 100 ਫੁੱਟ ਦਾ ਬਰਾਂਡਾ ਉੱਥੇ ਤੱਕ, ਉੱਥੋਂ ਬਾਅਦ ਇਹ 65 ਫੁੱਟ ਦਾ ਹੈ।
ਠੀਕ ਹੈ ਜੀ, 165 ਹੋ ਗਿਆ ਟੋਟਲ।
ਹਾਂ, 165 ਹਾਂ।
ਕਿੰਨਾ ਕੁ ਖਰਚਾ ਹੋ ਗਿਆ ਆਪਣੇ ਇਹ ਸਿਸਟਮ ਤੇ ਬਾਈ?
ਇਹ ਤੇ ਵੀਰੇ ਮੈਂ ਤਾਂ ਕਦੇ ਤੈਨੂੰ ਐਵੇਂ ਕਹਿ ਦਈਏ ਵੀ ਐ ਮੰਨ ਲਾ ਵੀ ਕੋਈ ਹਿਸਾਬ ਜਾਂ ਨਹੀਂ ਵੀ ਜੋੜ ਕੇ ਲਿਖ ਕੇ ਲਾਏ ਨੇ, ਕੋਈ ਧਿਆਨ 'ਚ ਨਹੀਂ ਹੈਗਾ ਐਵੇਂ ਮੈਂ ਤੈਨੂੰ ਕਹਿਦਾ।
ਠੀਕ ਹੈ, ਠੀਕ ਹੈ। ਉਰੇ ਲਿਆ ਗਿਆ ਰੀ, ਇਧਰਲੇ ਬੰਨੇ ਲਿਆ ਓਏ। ਆ ਕਿਵੇਂ ਬਣਿਆ ਸਿਸਟਮ ਵਿੱਚ ਚਿਪਸ ਲਾ ਦੀ?
ਇਹ ਖੇਲ ਬਸ ਪਾਣੀ, ਹਾਂ ਚਿਪਸ ਲਾਤੀ।
ਇਹਦੇ ਫਾਇਦੇ ਹੈਗੇ ਹੈ ਨਾ।
ਹਾਂ ਹਾਂ, ਜਿਲਬ ਨਹੀਂ ਜੰਮਦੀ ਵੀਰੇ।
ਠੀਕ ਹੈ ਗੱਲ।
ਹਾਂਜੀ ਹਾਂ।
ਜਿਲਬ ਨਹੀਂ ਜੰਮਦੀ, ਸਾਫ਼ ਰਹਿੰਦੀ ਆ। ਤੇ ਇੱਕ ਬਾਈ ਨੇ ਇਹ ਵਿਚਾਲੇ ਬਣਾਈ ਹੋਈ ਆ, ਆਲੇ ਦਾਲੇ ਲਾ ਕੇ ਤੁਸੀਂ ਮੇਰਾ ਖਿਆਲ ਆ 10 ਮੈਸਾਂ ਨੂੰ ਇੱਕੋ ਵਾਰ ਚ ਪਾਣੀ ਪਿਆ ਸਕਦੇ ਆ ਚ।
ਹੂੰ। ਹਾਂ, ਪਾਣੀ ਪਾਣੀ ਪਿਲਾਇਆ ਜਾਂਦਾ। ਹਾਂ, ਜਾਂ ਖੁੱਲੀਆਂ ਜਦੋਂ ਬੰਨ੍ਹਦੇ ਨੇ ਉੱਥੋਂ ਉਦੋਂ ਜਾਂਦੀ ਜਾਂਦੀ ਪੀ ਜਾਂਦੀ। ਹੁਣ ਦੇਖ ਸਾਰੇ ਡੰਗਰ ਗਾਲੀ ਕਰਦੇ ਨੇ ਦੋ ਢਾਈ।
ਅੱਬੇ ਹਾਂਜੀ, ਵਿੱਚ ਭਰਾ ਕਹਿੰਦੇ ਨੇ ਵੀ ਬਾਹਲੀਆਂ ਵੱਡੀਆਂ ਮੈਸਾਂ ਦੁੱਧ ਦਿੰਦੀਆਂ ਨੇ। ਇੱਕ ਛੋਟੀ ਜੀ ਮੱਝ ਵੀ ਦਿਖਾਊਂਗਾ 16 17 ਕਿਲੋ ਵਾਲੀ ਹੈ ਨਾ, ਜਿਹੜੀ ਦਾ ਜਮੀ ਛੋਟਾ ਕੱਦ ਆ।
ਹਾਂਜੀ ਹਾਂ, ਹਾਂਜੀ ਹਾਂ।
ਤੇ ਇਧਰਲੇ ਬੰਨੇ ਲਿਆ ਗਿਆ ਰੀ, ਪਹਿਲਾਂ ਇਧਰਲੇ ਬੰਨੇ ਦਿਖਾ ਦਈਏ ਆਪਾਂ।
ਹਾਂ, ਉਹ ਆਹ ਤੀ ਇੱਧਰ ਤੀ ਵੀਰੇ ਉਹ।
ਹਾਂ, ਪਹਿਲਾਂ ਐਂ ਦੀ ਚੱਲਦੇ ਆਪਾਂ ਦੇਖਦੇ ਦੇਖਦੇ।
ਹਾਂ
ਜਿਵੇਂ ਆ ਮੱਝ ਆ ਗਈ। ਆ ਮੱਝ ਬਾਈ ਨੇ ਆਪਣੀ ਵੀਡੀਓ ਤੋਂ ਲਈ ਸੀ, ਸਰਪੰਚ ਹੋਰਾਂ ਤੋਂ ਲਈ ਸੀ। ਬਹੁਤ ਵੱਡਾ ਲਵਾਸ ਸੀ ਮੈਂ ਇਹਦਾ ਉਦੋਂ, ਮੈਂ ਰਾਜੀ ਜ਼ਿਆਦੇ ਤੀ, ਪਰ ਉਨੀ ਰਾਜੀ ਨਹੀਂ ਹੋਣੀ ਚਾਹੀਦੀ।
ਹਾਂ
ਹੁਣ ਇਹ ਫਿੱਟ ਫਿੱਟ ਆ ਮੈਂ।
ਹਾਂ, ਫਿੱਟ ਫਿੱਟ ਆ ਵੀਰੇ।
ਗੱਬਣ ਹੋਈ ਬਾਈ ਇਹ?
ਹਾਂ, ਗੱਭਣਾ ਵੀਰੇ ਇਹ।
ਠੀਕ ਹੈ ਗੱਲ।
ਹਾਂ,
ਤੇ ਆ ਝੋਟੀ ਕਿਵੇਂ ਉਹ ਮਾਰੀ ਗਰੀ ਵਿਊ ਕਰਕੇ ਉੱਤੇ।
ਇਹ ਝੋਟੀ ਵੀਰੇ ਲੈ ਕੇ ਆਂਦੀ ਤੀ ਅਸੀਂ ਨੇ 2 ਸਾਲ ਪਹਿਲਾਂ ਹਰਿਆਣੇ ਚੋਂ।
ਠੀਕ ਆ ਜੀ,
ਹਾਂ, ਇਹ ਦੁੱਧ ਦਿੰਦੀ ਆ 22-23 ਕਿੱਲੋ।
ਠੀਕ ਆ ਜੀ,
ਹਾਂਜੀ ਹਾਂ, ਇਹਦਾ ਕਟਰੂ ਵੀ ਮਰਿਆ ਹੋਇਆ ਤਾਂ ਵੀ ਦੁੱਧ ਦੇਈ ਜਾਂਦੀ ਹੈ।
ਠੀਕ ਆ ਜੀ।
ਹਾਂਜੀ ਹਾਂ।
ਤੇ ਮਤਲਬ ਜਿਵੇਂ ਤੁਸੀਂ ਨੇ ਹੁਣ ਅੰਤਰ ਉਰੇ ਦੇਖਿਆ, ਪਹਿਲਾਂ ਨਾਰਮਲ ਮੱਝਾਂ ਰੱਖੀਆਂ ਨੇ, ਨਾਰਮਲ ਮੱਝਾਂ ਤੇ ਨਸਲ ਦੀਆਂ ਮੱਝਾਂ 'ਚ ਕਿੰਨਾ ਕੁ ਫਰਕ ਹੈ?
ਹਾਂ, ਘਰੇ ਰੱਖ ਕੇ ਵੀਰੇ ਫੇਰ ਬਹੁਤ ਫਰਕ ਆ ਵੀਰੇ, ਬਹੁਤ ਫਰਕ ਆ।
ਵੀ ਜਿਵੇਂ ਆਪਾਂ ਲਾ ਲਈਏ ਵੀ ਇਹ ਦੁੱਧ ਲੰਬਾ ਟਾਈਮ ਵੀ ਦਿੰਦੇ ਆ।
ਹਾਂ ਹਾਂ, ਲੰਬਾ ਟਾਈਮ ਦਿੰਦੀਆਂ ਨੇ, ਕੁਆਲਿਟੀ ਦਾ ਤਾਂ ਫਰਕ ਆ।
ਤੇ ਜਿਵੇਂ ਬਾਈ ਨੇ ਦੱਸਿਆ ਵੀ ਬੱਚਾ ਮਰਨ ਤੋਂ ਬਾਅਦ ਵੀ ਦੁੱਧ ਉਹਨੇ ਦਿੱਤਾ ਹਨਾ।
ਹਾਂ।
ਜਿਵੇਂ ਆਪਾਂ ਲਾ ਲਈਏ ਵੀ ਲੋਕਲ ਮੱਝ ਆ ਗਈ ਹਨਾ, ਨਸਲ ਘੱਟ ਆ ਗਈ, ਉਹ ਨਹੀਂ ਦਿੰਦੀਆਂ।
ਹੂੰ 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 ਹੂੰ।
ਤੇ ਹੁਣ ਆਪਾਂ ਤੁਹਾਨੂੰ ਛੋਟੀ ਜਿਹੀ ਮੈਂ ਦਿਖਾ ਦਿੰਦਾ ਇੱਕ ਜਿਹੜੀ ਚੰਗਾ ਦੁੱਧ ਪਾਉਂਦੀ ਆ, ਮੇਰਾ ਖਿਆਲ ਆ ਉਹ ਬੈਠੀ ਆ ਬਾਈ ਹਨਾ।
ਹਾਂ ਹਾਂ, ਉਹ ਬੈਠੀ ਆ ਵੀਰੇ।
ਆ ਜਾ, ਇਹ ਤੇ ਮਾਰ ਗਿਆ ਰੀ ਕੈਮਰਾ। ਜਮਾ ਛੋਟੀ ਜਿਹੀ ਆ, ਯਕੀਨ ਨਹੀਂ ਮੰਨਣਾ ਕਿਸੇ ਨੇ ਵੀ ਇਹ 10 ਕਿਲੋ ਦਿੰਦੀ ਹੋਊਗੀ।
ਹੂੰ ਹੂੰ।
ਹਾਂ, ਇਹ ਆਈ ਹੋਈ ਆ ਮੇਰਾ ਖਿਆਲ ਆ ਨਿੰਮੇ ਤੋਂ ਨਾ, ਇਹ ਝਲੂਰ ਵਾਲੇ ਨਿੰਮੇ ਤੋਂ ਆਈ ਹੋਈ ਆ, ਬਾਈ ਨੇ ਆਪਣੀ ਵੀਡੀਓ ਤੋਂ ਲਈ ਸੀ।
ਹਾਂ ਹਾਂ, ਨਿੰਮੇ ਤੋਂ। ਹਾਂ ਹਾਂ
ਤੇ ਦੇਖਣ ਨੂੰ ਮੱਝ ਕੁਛ ਨਹੀਂ, ਪਰ ਪਤਾ ਕੀ ਆ, ਬਰੀਕ ਆ ਇਹ।
ਹਾਂ, ਇਹ ਨਿੰਮੇ ਨੇ ਵੀ ਆਪਾਂ ਨੂੰ ਬਹੁਤ ਜਾਇਜ਼ ਦਿੱਤੀ ਸੀ, 1,04,000 ਦੀ ਲੈ ਕੇ ਆਂਦੀ ਤੀ। ਐਂ ਵਿੱਚ ਬੰਦਿਆਂ ਨੂੰ ਹੁੰਦਾ ਵੀ ਪਤਾ ਨਹੀਂ 2 ਲੱਖ ਵਾਲੀ ਮੈਂਸ ਦੁੱਧ ਦਊਗੀ।
ਠੀਕ ਹੈ,
ਹਾਂ, ਇਹ ਨਿੰਮੇ ਤੋਂ 1.4 ਦੀ ਲਈ ਤੀ ਆਪਾਂ, ਫੋਨ ਤੇ ਹੀ ਮੰਗਾ ਲਈ ਤੀ, ਉਹਦੇ ਨਾਲ ਬਹੁਤ ਪਿਆਰ ਆ ਆਪਣਾ ਭਾਈ ਨਾਲ।
ਠੀਕ ਹੈ ਗੱਲ।
ਹਾਂ
ਆਏ ਬਾਈ ਨੇ ਆਪਣੀ ਵੀਡੀਓ ਤੋਂ ਲਈ ਤੀ ਝਲੂਰ ਵਾਲੇ ਨਿੰਮੇ ਤੋਂ 1 ਲੱਖ ਤੇ 4 ਦੀ।
ਹਾਂ
ਛੋਟੀ ਜ਼ਰੂਰ ਆ, ਪਰ ਜਿਹਨੂੰ ਯਾਰ ਇਹਦੀ ਪਰਖ ਆ ਨਾ, ਬਰੀਕ ਆ ਜਮਾ,
ਹਾਂ। ਜਦੋਂ ਅਸੀਂ ਇਹ ਟੈਂਪੂ 'ਚ ਨਾ ਲਾਹੀ, ਛੋਟੇ ਹਾਥੀ 'ਚ ਆਈ ਤੀ ਇਹ, ਉਹ ਐ ਬੈਠੀ ਸੀ। ਭਾਈ ਮੇਰਾ ਕਹਿੰਦਾ ਯਾਰ ਇਹ ਨਿੱਕੀ ਜੀ ਵੀ ਕੀ ਦੁੱਧ ਦੇ ਦੂਗੀ ਵੀ ਆਪਾਂ ਨੇ।
ਡਰ ਜਾ ਨਹੀਂ ਲੱਗਾ ਕਰਾਂ
ਹਾਂ, ਡਰ ਜਿਹਾ ਲੱਗਿਆ ਕਿ ਨਾ ਹਿੱਲ ਗਏ ਅਸੀਂ ਜਦੋਂ ਇਹ ਦੁੱਧ ਨਿੰਮੇ ਨੇ ਵੀ ਨਿੱਕੀ ਜੀ ਮੈਚ ਭੇਜਤੀ ਫੋਨ ਤੇ, ਪਹਿਲੀ ਮੈਚ ਮੰਗਾਈ ਦਿੱਤੀ।
ਵੀ 1 ਲੱਖ 4 ਲੈ ਲਿਆ ਨਿੰਮੇ ਨੇ, ਵੀ ਕਿਹੜਾ ਦੁੱਧ ਦੇਊਗੀ ਇਹ। ਠੀਕ ਹੈ, ਠੀਕ ਹੈ ਗੱਲ।
ਹੂੰ।
ਫਿਰ ਜਦੋਂ ਚੋਈ
ਜਦੋਂ ਚੋਈ ਬਸ ਫਿਰ ਤਾਂ ਵਧੀਆ ਕਮਾਲ ਕਰ ਗਈ। ਹੁਣ ਉਹੀ ਆਪਾਂ ਉਹ ਤੋਂ ਦੁਬਾਰੇ ਫੇਰ ਬਾਈ ਤੋਂ ਫੋਨ ਤੇ ਮੰਗਾਈਆਂ ਨੇ।
ਕਿੰਨੀਆਂ ਕਮਾਈਆਂ ਆ ਗਈਆਂ ਨਿੰਮੇ ਤੋਂ?
ਨਿੰਮੇ ਤੋਂ ਆ ਗਏ ਆਪਣੇ ਦੋ ਤਿੰਨ ਪਸ਼ੂ ਵੀਰੇ।
ਦੋ ਤਿੰਨ।
ਹਾਂ, ਵਧੀਆ ਨੇ, ਵਧੀਆ ਤੇ।
ਕਿਵੇਂ ਰਹੇ ਦੋ ਤਿੰਨ ਪਸ਼ੂ?
ਹਾਂ, ਜੈਨੂਅਲ ਤੇ।
ਜੈਨੂਅਨ ਰਹੇ? ਠੀਕ ਹੈ ਗੱਲ।
ਹਾਂ ਹਾਂ।
ਤੇ ਇਹ ਇਹਨੂੰ ਨਿੱਕੀ ਨਾ ਜਾਣਿਓ, ਇਹ ਤਿੱਖੀ ਆ ਜਿੰਨੀ ਨਿੱਕੀ ਆ।
ਹੂੰ। ਹਾਂ ਹਾਂ ਹਾਂ।
ਕਿੰਨਾ ਕੁ ਦੁੱਧ ਪਾਇਆ ਇਹਨੇ ਪੀਕ ਲੈਵਲ ਤੇ?
ਇਹ ਵੀਰੇ ਮੰਨ ਲਾ 16-17 ਕਿਲੋ ਦੁੱਧ ਦੇਈ ਜਾਂਦੀ ਆ। ਕਟਰੂ ਵੀ ਮਰਿਆ ਹੋਇਆ ਇਹਦਾ।
16 17 ਚ। ਬੱਚਾ ਮਰਨ ਤੋਂ।
ਬੱਚਾ ਜਦੀ ਮਰ ਗਿਆ ਸੀ ਬਸ, ਓਕੇ ਠੰਡ ਜੀ ਤੀ ਉਦੋਂ ਤੇ ਠੰਡ ਕਰਕੇ ਮਰ ਗਿਆ।
ਠੀਕ ਹੈ। ਅੱਛਾ, ਬੱਚਾ ਮਰ ਕੇ 16 17 ਦੇਈ ਜਾਂਦੀ ਆ, ਲੰਬਾ ਟਾਈਮ ਦੁੱਧ ਦੇਣ ਵਾਲੀ ਆ ਨਾ।
ਹਾਂ, ਦੇਈ ਜਾਂਦੀ ਆ, ਹਾਂ। ਹਾਂਜੀ, ਹਾਂ ਹਾਂ।
ਗੱਭਣ ਤਾਂ ਨਹੀਂ ਹੋਈ ਅਜੇ?
ਇਹ ਗੱਭਣ ਨਹੀਂ, ਗੱਭਣ ਨਹੀਂ, ਮੈਂ ਇਹਨੂੰ ਡੈਡੀ ਨੂੰ ਪਤਾ ਗੱਭਣਾਂ ਬਾਰੇ।
ਠੀਕ ਆ ਗੱਲ।
ਹਾਂਜੀ ਹਾਂ।
ਤੇ ਬਾਕੀ ਇੱਧਰ ਕਮਾ ਦੀ ਗਾਰੀ ਮੱਝਾਂ ਬਾਈ ਕੋਲ ਕਾਫੀ ਗਿਣਤੀ ਚ ਨੇ, ਦੁੱਧ ਚ ਬਚਦਾ ਹੈ ਕੁਛ?
ਹਾਂ ਹਾਂ, ਵਧੀਆ ਪੈਸੇ ਬਚਦੇ ਨੇ ਯਾਰ ਵੀਰੇ, ਆਪਣਾ ਸਾਰਾ ਦੁੱਧ ਸ਼ਹਿਰ ਜੈਨੂਅਲ ਬੰਦਿਆਂ ਨੂੰ ਦੁੱਧ ਜਾਂਦਾ।
ਠੀਕ ਹੈ।
ਹਾਂਜੀ ਹਾਂ।
ਤੇ ਬਾਕੀ ਜਿਵੇਂ ਆਪਾਂ ਕਹਿ ਲੈਣੇ ਆ ਵੀ ਹੋਰ ਬਿਜ਼ਨਸ ਨਾਲੋਂ ਇਹ ਬਿਜ਼ਨਸ ਕਿਵੇਂ ਲੱਗਦਾ ਤੁਹਾਨੂੰ?
ਇਹ ਜਿਵੇਂ ਕਹਿ ਦਿੰਦੇ ਵੀ ਜਿਵੇਂ ਸ਼ਾਂਤੀ ਜੀ ਵਾਲਾ ਬਿਜ਼ਨਸ ਆ, ਉਧਰ ਭੱਜ ਦੌੜ ਜੀ ਕਰਕੇ ਇੱਥੇ ਬਹਿ ਕੇ ਸ਼ਾਂਤੀ ਜੀ ਮਿਲਦੀ ਆ।
ਅੱਛਾ, ਇੱਕ ਤਾਂ ਉਰੇ ਮੌਸਮ ਬੜਾ ਚੰਗਾ ਬਣਦਾ ਤੇ।
ਹਾਂ ਹਾਂ, ਪੈਸੇ ਤਾਂ ਉਧਰ ਵੀ ਮੰਨ ਵੀ ਹੋਰ ਵੀ ਆਪਣੇ ਕਾਰੋਬਾਰ ਨੇ, ਤੇ ਉਹਦੇ ਕਰਕੇ ਜਿਹੜਾ ਉਰੇ ਬਹਿ ਕੇ ਸਕੂਨ ਆਉਂਦਾ ਉਹ ਉਧਰ ਨਹੀਂ ਆਉਂਦਾ ਹੈਗਾ।
ਠੀਕ ਹੈ, ਉਹ ਨਹੀਂ ਆਉਂਦਾ ਕਿਤੇ, ਹਨਾ?
ਹਾਂ, ਜਿਹੜਾ ਤੈਨੂੰ ਆਪਣੀ ਪੰਜਾਬੀ 'ਚ ਦੱਸੀ, ਜਿਵੇਂ ਕਹਿੰਦੇ ਵੀ ਜੱਟ ਸੌਦੇ ਵਾਲਾ ਜਿਹੜਾ ਉਰੇ ਬਹਿ ਕੇ ਸਕੂਨ ਮਿਲ ਜਾਂਦਾ, ਉਹ ਨਹੀਂ ਉੱਥੇ ਮਿਲਦਾ ਹੈਗਾ।
ਠੀਕ ਹੈ, ਹਾਂਜੀ, ਉਹ ਨਹੀਂ ਮਿਲਦਾ ਕਿਤੇ, ਹਨਾ?
ਹਾਂ ਹੂੰ।
ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ ਤੇ ਸਾਡਾ ਵੀਡੀਓ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਦਾ।
ਹੂੰ। ਹੂੰ।
ਜੇ ਅਸੀਂ ਕੋਈ ਗਲਤੀ ਕਰਦੇ ਹਾਂ ਤਾਂ ਕਮੈਂਟ ਕਰਕੇ ਦੱਸ ਦਿਆ ਕਰੋ, ਅਸੀਂ ਸੁਧਾਰ ਕਰ ਲਾਂਗੇ ਅੱਗੇ ਤੋਂ, ਕਿਉਂਕਿ ਆਪਦੇ ਆਪ ਨੂੰ ਪਤਾ ਨਹੀਂ ਲੱਗਦਾ ਹੁੰਦਾ, ਭਰਾਵਾਂ ਨੂੰ ਵੱਧ ਪਤਾ ਲੱਗਦਾ ਜਿਹੜੇ ਦੇਖਦੇ ਆ।
ਹਾਂਜੀ ਹਾਂ ਵੀਰੇ। ਹਾਂਜੀ ਹਾਂਜੀ। ਹੂੰ।
ਸੇਲ ਵਾਸਤੇ ਇੱਕੋ ਹੀ ਕੱਟਾ, ਇਹਨਾਂ ਚੋਂ ਕੋਈ ਵੀ ਕੱਟੀ ਕੋਈ ਵੀ ਮੱਝ ਸੇਲ ਨਹੀਂ ਹੈਗੀ।
ਹਾਂਜੀ। ਹਾਂਜੀ।
ਜਦੋਂ ਵੀ ਸੇਲ ਹੋਊਗੀ ਉਹ ਵੀਡੀਓ ਆਪਾਂ ਪਾਵਾਂਗੇ।
ਹਾਂਜੀ।
ਇਹਨਾਂ ਵਾਸਤੇ ਬਾਈ ਨੂੰ ਨਾ ਪਰੇਸ਼ਾਨ ਕਰਿਓ ਫੋਨ ਲਾ ਕੇ।
ਹੂੰ।
ਧੰਨਵਾਦ ਜੀ।